ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਅਸੀਂ ਪਹੁੰਚੇ new era school ਸੰਤ ਨਗਰ, ਜਿੱਥੇ ਕਿ ਅੱਜ ਰਿਜ਼ਲਟ ਆਇਆ 10ਵੀਂ, ਪਲੱਸ 1 ਔਰ ਪਲੱਸ 2। ਜਿਹੜੇ ਬੱਚੇ ਟੌਪ ਤੇ ਗਏ, ਦੂਜੇ ਨੰਬਰ ਸਥਾਨ ਤੇ ਔਰ ਤੀਜੇ ਸਥਾਨ ਤੇ ਆਏ, ਉਹਨਾਂ ਦਾ ਇੱਥੇ ਮਾਣ ਸਨਮਾਨ ਕੀਤਾ ਗਿਆ। ਇਹਨਾਂ ਦੇ ਮਾਪੇ ਵੀ ਇੱਥੇ ਟੀਚਰਾਂ ਵੱਲੋਂ। ਆਓ ਆਪਾਂ ਦੇਖਦੇ ਹਾਂ ਇੱਕ ਝਲਕ।
ਪਿੰਡ ਦਮਦਮਾ ਦੀ ਸਤਿਕਾਰ ਕਮੇਟੀ ਅਤੇ ਬਾਹੀਆ ਪਿੰਡ ਤੋਂ ਸਰਦਾਰ ਫਤਿਹ ਸਿੰਘ ਗਿੱਲ, ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ। ਤੁਹਾਡੇ ਸਭ ਦੇ ਸਦਕਾ ਹੀ ਅੱਜ ਆਪਾਂ ਨੂੰ ਸਾਰਿਆਂ ਨੂੰ ਇੱਥੇ ਇਕੱਠੇ ਹੋਣ ਦਾ ਮੌਕਾ ਮਿਲਿਆ ਤੇ ਇਹ ਮੌਕਾ ਹੈ CBSE Delhi ਦੇ 10ਵੀਂ ਤੇ 12ਵੀਂ ਦੇ ਜਮਾਤ ਦੇ ਨਤੀਜੇ, ਜੋ ਕਿ ਹਰ ਸਾਲ ਦੀ ਤਰ੍ਹਾਂ new era school Hakim Harbans Singh new era senior secondary school ਦੇ ਜਿਹੜੇ ਨਤੀਜੇ ਹਨ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਚਿਆਂ ਦੀ ਮਿਹਨਤ ਰੰਗ ਲਿਆਈ, ਬੜੇ ਵਧੀਆ ਨੰਬਰਾਂ ਦੇ ਨਾਲ ਬੱਚੇ ਪਾਸ ਹੋਏ ਤੇ ਮੈਂ ਇਹ ਚਾਹਾਂਗਾ ਕਿ ਤਾੜੀਆਂ ਮਾਰ ਕੇ ਉਹਨਾਂ ਦੀ ਹੌਸਲਾ ਅਫਜ਼ਾਈ। ਉਹਨਾਂ ਦੇ ਵਿੱਚੋਂ ਜੇ ਮੈਂ 12ਵੀਂ ਜਮਾਤ ਦੀ ਗੱਲ ਕਰਾਂ ਤਾਂ ਉਸ ਜਮਾਤ ਦੇ ਵਿੱਚੋਂ ਟੋਟਲ 17 ਜਵਾਕਾਂ ਨੇ ਮੈਰਿਟ ਪ੍ਰਾਪਤ ਕੀਤੀ, ਜਿਨ੍ਹਾਂ ਵਿੱਚੋਂ ਹਾਈਐਸਟ ਸਕੋਰ 94.6%। 10th class ਦੇ 10 ਬੱਚੇ ਜਿਨ੍ਹਾਂ ਨੇ 90 ਪਲੱਸ ਮਾਰਕਸ ਪ੍ਰਾਪਤ ਕੀਤੇ। ਇਹ ਸਾਡੇ ਉਹਨਾਂ ਹੋਣਹਾਰ ਬੱਚਿਆਂ ਦਾ ਮਾਨ ਸਨਮਾਨ ਸਮਾਗਮ ਹੈ, ਜਿਨ੍ਹਾਂ ਦੇ ਵਿੱਚ ਦੋ ਬੱਚਿਆਂ ਦੇ ਨਾਮ ਮੈਂ ਪਹਿਲਾਂ ਅਨਾਉਂਸ ਕਰਨਾ ਚਾਹੁੰਦਾ ਤੇ ਉਹਨਾਂ ਬਾਰੇ ਕੁਝ ਮੈਂ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਵਿੱਚ ਆਰਟਸ ਸਟਰੀਮ ਦੇ ਵਿੱਚ ਗੁੜੀਆ ਨਵਜੋਤ, ਆਰਟਸ ਸਟਰੀਮ ਦੇ ਵਿੱਚ ਗੁੜੀਆ ਗਗਨ, ਸਾਇੰਸ ਸਟਰੀਮ ਦੇ ਵਿੱਚ ਗੁੜੀਆ ਅਰਸ਼ਦੀਪ ਕੌਰ ਅਤੇ ਸੈਫਰਨਜੋਤ ਤੇ ਕਾਮਰਸ ਕਲਾਸ ਦੇ ਵਿੱਚ ਸੈਕੰਡ ਪੋਜੀਸ਼ਨ ਤੇ ਜੋ ਗੁੜੀਆ ਆਈ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ, ਉਹਨਾਂ ਦੀ ਮੰਮੀ ਤੇ ਉਹਨਾਂ ਦੇ ਡੈਡੀ, ਉਹ ਵੀ ਪਲੀਜ਼ ਨਾਲ ਸਟੇਜ ਤੇ ਆਉਣ ਤੇ ਤੁਹਾਡੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਸਭ ਤੋਂ ਪਹਿਲਾਂ ਗਗਨਪ੍ਰੀਤ ਕੌਰ, ਡਾਕਟਰ ਫਤਿਹ ਸਿੰਘ ਗਿੱਲ।
ਬਹੁਤ ਬਹੁਤ ਵਧਾਈ ਸਾਰੇ ਨਿਊ ਐਰਾ ਪਰਿਵਾਰ ਵੱਲੋਂ। ਨਵਜੋਤ ਕੌਰ। ਇਸ ਤੋਂ ਬਾਅਦ ਸਟਰੀਮ ਕਮਰਸ। ਅਤੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਬੀਨਾ ਕੁਮਾਰੀ ਨੇ। ਉਹ ਅੱਜ ਇਸ ਅਤੇ ਸਾਇੰਸ ਸਟਰੀਮ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਸੁਚੱਜੇ ਸੂਝਵਾਨ ਸਾਡੇ ਸਾਥੀ ਰਜਿੰਦਰ ਸਿੰਘ ਦੀ ਗੁੜੀਆ ਅਰਸ਼ਦੀਪ ਕੌਰ, ਦਾਦਾ ਜੀ ਉਹਨਾਂ ਦੇ ਪਾਸ। ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ, ਉਹਨਾਂ ਦੇ ਦਾਦਾ ਜੀ, ਉਹਨਾਂ ਦੀ ਮੰਮੀ, ਉਹਨਾਂ ਦੇ ਡੈਡੀ ਜੀ ਨੂੰ। ਇਹ ਸਨ 12ਵੀਂ ਜਮਾਤ ਦੇ ਨਤੀਜਿਆਂ ਦਾ ਅਨਾਉਂਸਮੈਂਟ। ਹੁਣ ਕਲਾਸ 10ਵੀਂ ਦੇ ਵਿੱਚ
ਅੱਜ ਦੇ ਇਸ ਬਹੁਤ ਹੀ ਖੁਸ਼ੀ ਅਤੇ ਸੁਨਹਿਰੇ ਪਲਾਂ ਵਿੱਚ ਪਹੁੰਚੀ ਸਤਿਕਾਰ ਕਮੇਟੀ ਦੇ ਮੈਂਬਰ ਸਾਹਿਬਾਨ, ਟੌਪਰ ਬੱਚਿਆਂ ਦੇ ਅਭਿਭਾਵਕਗਣ, ਮੇਰੇ ਕੋਲੇ ਖੁਸ਼ੀ ਦੇ ਤੇ ਧੰਨਵਾਦ ਦੇ ਸ਼ਬਦ ਨਹੀਂ ਗੇ ਵੀ ਇਸ ਮੌਕੇ ਤੇ ਜਿੰਨਾ ਇਹ ਪੇਰੈਂਟਸ ਦਾ ਮੈਂ ਧੰਨਵਾਦ ਤੇ ਜ਼ਾਹਿਰ ਕਰ ਸਕਾਂ। ਬਹੁਤ ਇੱਕ ਦਿਹਾਤ ਏਰੀਏ ਦੇ ਵਿੱਚ ਇਹ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਕਦੀ ਅੱਜ ਤੋਂ ਕੋਈ 15 ਸਾਲ ਪਹਿਲਾਂ ਜਦੋਂ ਵੀ ਕੋਈ ਰਿਜ਼ਲਟ ਬਣਦਾ ਸੀ, ਉਦੋਂ ਸਿਰਫ ਸ਼ਹਿਰੀ ਸਕੂਲਾਂ ਦੇ ਰਿਜ਼ਲਟ ਦੀ ਮੈਰਿਟ ਦੇਖਦੇ ਸੀ ਅਖਬਾਰ ਵਾਲੇ ਜਾਂ ਨਿਊਜ਼ ਪੇਪਰ ਵਾਲੇ ਜਾਂ ਜੇ ਕੋਈ ਵੀ ਐਡ ਕਰਦਾ ਸੀ। ਪਰ ਅੱਜ ਜਿੰਨੇ ਵੀ ਦਿਹਾਤ ਦੇ ਸਕੂਲ ਆ, ਉਹ ਸਾਰੇ ਸ਼ਹਿਰੀ ਸਕੂਲਾਂ ਦੇ ਬਰਾਬਰ ਚੱਲ ਰਹੇ। ਜਿਵੇਂ ਅਸੀਂ ਇੱਥੋਂ ਸਾਡੇ ਬੱਚੇ, ਹੁਣ ਜਿਹੜੇ ਬੱਚੇ ਟੌਪਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਨਹੀਂ ਆ ਸਕੇ, ਇਹ ਸਾਡਾ ਵਿਚਾਰ ਸੀ ਥੋੜ੍ਹਾ ਜਿਹਾ ਰੁਕ ਕੇ ਵੀ ਜੂਨ ਦੇ ਵਿੱਚ ਕਰਾਂਗੇ ਫੰਕਸ਼ਨ, ਪਰ ਚਲੋ ਫਿਰ ਸਾਡੇ ਕੱਲ੍ਹ ਪ੍ਰੋਗਰਾਮ ਬਣਿਆ ਨਰਿੰਦਰ ਸਿੰਘ ਦਾ, ਤੇ ਅਸੀਂ ਇਹਨੂੰ ਕਿਹਾ ਵੀ ਜਿੰਨੇ ਬੱਚੇ ਉਹਨਾਂ ਨੂੰ ਬੁਲਾ ਲਓ। ਜਿਹੜੇ ਬੱਚੇ ਬਾਹਰ ਗਏ ਆ ਜਾਂ ਪੜ੍ਹਨ ਵਾਸਤੇ ਜਾਂ ਕਿਸੇ ਟੈਸਟ ਦੇਣ ਵਾਸਤੇ, ਉਹਨਾਂ ਨੇ ਟੈਸਟ ਦਿੱਤਾ। ਇੱਕ ਬੱਚੇ ਦੀ ਮੈਂ ਉਦਾਹਰਨ ਦੇਣਾ, ਕਿਉਂਕਿ ਕਿਸੇ ਮਜਬੂਰੀਆਂ ਕਰਕੇ ਨਹੀਂ ਆ ਸਕੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਜੀ ਆਇਆਂ ਕਹਿਣਾ ਤੇ ਸਤਿਕਾਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਡੇ ਇਸ ਫੰਕਸ਼ਨ ਦੇ ਚਾਰ ਚੰਦ ਲਾਏ। ਖੁਸ਼ੀ ਦੂਣੀ, ਦੇਖੋ ਕੋਈ ਵੀ ਖੁਸ਼ੀ ਦੇ ਪਲ ਹੁੰਦੇ ਆ, ਇਕੱਠੇ ਹੋਇਆ ਡਬਲ ਹੋ ਜਾਂਦੇ ਆ। ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਬੱਚਿਆਂ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਐਵੇਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਬੜ੍ਹੋਤਰੀ ਕਰਦੇ ਰਹਿਣ ਤੇ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਰਹਿਣ। ਧੰਨਵਾਦ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਿਊ ਏਰਾ ਵਾਲੇ ਤਾਂ ਸਾਰੇ ਜਾਣਦੇ ਹੀ ਆ ਕੌਣ ਆ ਮੈਂ।
ਸੋ ਪਲੱਸ 2 ਦਾ ਰਿਜ਼ਲਟ ਆਉਣ ਦੀ ਖੁਸ਼ੀ ਵੀ ਆ ਤੇ ਸਕੂਲ ਛੱਡ ਕੇ ਜਾਣ ਦਾ ਗਮ ਵੀ ਆ, ਪਰ ਫਿਰ ਵੀ ਜਾਣਾ ਤਾਂ ਪੈਣਾ ਹੀ ਆ। Thank you ਆ ਸਾਡੇ ਸਾਰੇ ਸਟਾਫ ਨੂੰ, ਸਾਡੇ ਟੀਚਰਸ ਨੂੰ, ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ, ਹਮੇਸ਼ਾ ਸਾਡੀ ਹੈਲਪ ਕੀਤੀ, ਹਰ ਇੱਕ ਪ੍ਰੋਬਲਮ ਦੇ ਵਿੱਚ ਸਾਨੂੰ ਰਾਹ ਵਿਖਾਇਆ ਕਿ ਕਿਵੇਂ ਉਹਨੂੰ ਸੋਲਵ ਕਰਨਾ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਤਾ ਹੀ ਹੈ ਤੁਹਾਨੂੰ। ਬਾਕੀ ਜਿਵੇਂ ਅਰਸ਼ ਨੇ ਬਾਕੀ ਸਾਰਾ ਕੁਛ ਤਾਂ ਕਹਿ ਹੀ ਦਿੱਤਾ ਕਿ ਆਪਾਂ ਨੂੰ ਸਾਰੇ ਸਪੋਰਟ ਕਰਦੇ ਆ, ਪਰ ਜਿਵੇਂ ਹੁਣ ਮੰਨ ਲਓ ਕਿ ਆਪਾਂ ਨੂੰ, ਮੈਂ ਜਦੋਂ ਮਿਹਨਤ ਕਰਦੀ ਸੀ, ਮੈਂ ਰਾਤ ਨੂੰ 12 ਵਜੇ ਸੋਵਾਂ, 1 ਵਜੇ ਸੋਵਾਂ, 2 ਵਜੇ ਸੋਵਾਂ, ਐ ਨਹੀਂ ਮੇਰੇ ਨਾਲ ਇਕੱਲੀ ਮੰਮਾ ਹੀ ਜਾਗਦੇ ਸੀ, ਪਾਪਾ ਵੀ ਨਾਲ ਮੇਰੇ ਜਾਗਦੇ ਹੁੰਦੇ ਸੀ। ਤੜਕੇ ਭਾਵੇਂ ਮੈਂ 4 ਵਜੇ ਉੱਠਾਂ, 5 ਵਜੇ ਉੱਠਾਂ, ਨਾਲ ਉੱਠਦੇ ਸੀਗੇ। ਹਰ ਇੱਕ ਮੋੜ 'ਤੇ ਉਹਨਾਂ ਨੇ ਮੈਨੂੰ ਸਪੋਰਟ ਕੀਤਾ। ਜੇ ਮੈਂ ਕੋਈ ਮੰਗ ਕਰਨੀ ਵੀ ਮੈਨੂੰ ਆਹ ਚੀਜ਼ ਚਾਹੀਦੀ ਚਾਹੀਦੀ ਆ, ਸਕੂਲ ਜਾਣ ਤੋਂ ਪਹਿਲਾਂ ਉਹ ਚੀਜ਼ ਘਰੇ ਹੁੰਦੀ ਸੀ। ਜਦੋਂ ਤੁਹਾਡੇ ਪੇਰੈਂਟਸ ਇੰਨੇ ਸਪੋਰਟਿਵ ਹੋਣ, ਤੁਹਾਡਾ ਕਦੋਂ ਨਾ ਜੀਅ ਕਰੂਗਾ ਵੀ ਤੁਸੀਂ ਇੰਨੇ ਵਧੀਆ ਨੰਬਰ ਲੈ ਕੇ ਆਓ।
ਬੱਚੋ, ਕੀ ਨਾਮ ਹੈ?
ਨਵਜੋਤ ਕੌਰ।
ਕਿਹੜਾ ਸਥਾਨ ਪ੍ਰਾਪਤ ਕੀਤਾ ਔਰ ਕਿਹੜੀ ਕਲਾਸ ਹੈ?
ਮੇਰੀ +2 ਆਰਟਸ ਵਿੱਚ ਫਸਟ ਰੈਂਕ ਆ।
ਫਸਟ ਰੈਂਕ।
ਯੈਸ ਸਰ।
ਧੰਨਵਾਦ। ਬੱਚੋ, ਕੀ ਨਾਮ ਹੈ?
ਦੀਕਸ਼ਾ।
ਕਿਹੜੀ ਕਲਾਸ?
+2 ਕਾਮਰਸ।
ਔਰ ਕਿਹੜਾ ਰੈਂਕ ਪਾਸ?
Second rank.
Second rank, ਧੰਨਵਾਦ।
ਕੀ ਕਰ ਰਹੇ?
ਬੇਟਾ, ਕੀ ਨਾਮ ਹੈ?
ਗਗਨਪ੍ਰੀਤ ਕੌਰ।
ਔਰ ਕਿਹੜੀ ਕਲਾਸ?
ਆਰਟਸ, +2 ਆਰਟਸ।
ਤੇ ਕਿਹੜਾ ਸਥਾਨ ਪ੍ਰਾਪਤ ਕੀਤਾ ਹੈ?
ਸੈਕਿੰਡ।
ਸੈਕਿੰਡ, ਧੰਨਵਾਦ ਜੀ। ਕੀ ਨਾਮ ਹੈ ਜੀ?
ਅਰਸ਼ਦੀਪ ਕੌਰ।
ਔਰ ਕਿਹੜੀ ਕਲਾਸ?
+2 ਸਾਇੰਸ।
ਤੇ ਕੀ ਸਥਾਨ ਪ੍ਰਾਪਤ ਕੀਤਾ ਹੈ?
ਫਸਟ।
ਪਲੱਸ 2, ਧੰਨਵਾਦ। ਬੇਟਾ, ਕੀ ਨਾਮ ਹੈ?
ਰਹਿਮਤ ਗਿੱਲ।
ਕਿਹੜੀ ਕਲਾਸ ਹੈ?
10th।
ਤੇ ਕਿਹੜਾ ਸਥਾਨ ਪ੍ਰਾਪਤ ਕੀਤਾ ਹੈ?
ਸੈਕਿੰਡ।
ਸੈਕਿੰਡ, ਧੰਨਵਾਦ ਜੀ। ਪੁੱਤਰਾ, ਕਿਹੜਾ ਨਾਮ ਹੈ?
ਖੁਸ਼ਪ੍ਰੀਤ ਕੌਰ।
ਕਿਹੜੀ ਕਲਾਸ?
ਕਲਾਸ 10th।
ਔਰ ਕਿਹੜਾ ਰੈਂਕ ਪ੍ਰਾਪਤ ਕੀਤਾ ਹੈ?
Third position.
Third position, ਧੰਨਵਾਦ ਜੀ। ਬੱਚੋ, ਕੀ ਨਾਮ ਹੈ?
ਨਰਾਇਣਦੀਪ।
ਔਰ ਕਿਹੜੀ ਕਲਾਸ?
10th।
ਕਿਹੜਾ ਸਥਾਨ ਪ੍ਰਾਪਤ ਕੀਤਾ?
ਫਸਟ।
ਫਸਟ, ਧੰਨਵਾਦ ਜੀ। ਮੈਂ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣੇ ਸਕੂਲ ਦੇ ਜਿਹੜੇ ਬੱਚਿਆਂ ਨੇ ਟੌਪ ਪ੍ਰਾਪਤ ਕੀਤਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਇਹ ਬੱਚੇ ਲਗਭਗ ਜਿੰਨੇ ਵੀ ਅੱਜ ਇੱਥੇ ਬੈਠੇ ਨੇ ਔਰ ਕੁਝ ਬੱਚੇ ਅੱਜ ਆਏ ਵੀ ਨਹੀਂ, ਜਿਨ੍ਹਾਂ ਨੇ ਵੀ ਰਿਜ਼ਲਟ ਵਿੱਚ ਇਹ ਪੋਜੀਸ਼ਨਾਂ ਲੈ ਕੇ ਮੱਲਾਂ ਮਾਰੀਆਂ ਨੇ, ਇਹ ਲਗਭਗ ਸਾਰੇ ਬੱਚੇ ਸਾਡੇ ਨਰਸਰੀ ਤੋਂ ਸਟੂਡੈਂਟ ਰਹੇ ਨੇ।
ਜੀ। ਜੀ।
ਔਰ ਇਹਨਾਂ ਬੱਚਿਆਂ ਦੀ ਜਿਸ ਤਰ੍ਹਾਂ ਕਹਿੰਦੇ ਨਾ ਵੀ ਹੋਣਹਾਰ ਵਿਰਵਾਨ ਕੇ ਹੋਤ ਚਿਕਨੇ ਪਾਤ, ਲਗਭਗ ਇਹਨਾਂ ਸਾਰੇ ਬੱਚਿਆਂ ਦਾ ਸਟਾਰਟਿੰਗ ਤੋਂ ਹੀ ਜਿਵੇਂ ਬੱਚਿਆਂ ਦਾ ਪਤਾ ਲੱਗ ਜਾਂਦਾ ਕਿ ਇਹ ਬੱਚੇ ਇੱਕ ਦਿਨ ਕੁਛ ਨਾ ਕੁਛ ਜ਼ਰੂਰ ਗੇਨ ਕਰਨਗੇ, ਤੋ ਵਾਕਈ ਇਹਨਾਂ ਬੱਚਿਆਂ ਨੇ ਉਹ ਕਰ ਵਿਖਾਇਆ।
ਜੀ। ਜੀ।
ਉਹਦੇ ਵਿੱਚ ਇਸ ਤਰ੍ਹਾਂ ਕਿ ਵੀ ਹਰ ਪੱਖ ਤੋਂ, ਇਹ ਨਹੀਂ ਵੀ ਹਮੇਸ਼ਾ ਓਨਲੀ ਪੜ੍ਹਾਈ। ਜਿਵੇਂ ਹੁਣ ਮੰਨ ਲਓ ਪਿੱਛੇ ਜੇ ਸ਼ਾਇਦ ਤੁਸੀਂ ਲਗਭਗ ਜਿੰਨੇ ਵੀ ਇੱਥੇ ਬੱਚੇ ਬੈਠੇ, ਵੀਰ ਜੀ ਹੁਣੀ ਬੈਠੇ ਆ, ਆਪਣੀ ਦਮਦਮੇ ਤੋਂ ਕਮੇਟੀ ਆਈ ਆ, ਉਹਨਾਂ ਨੇ ਫੰਕਸ਼ਨ ਦੇਖਿਆ ਹੋਣਾ। ਤਾਂ ਟੋਟਲੀ ਇਹ ਜਿੰਨੇ ਵੀ ਅੱਜ ਬੱਚੇ ਬੈਠੇ ਨੇ, ਇਹਨਾਂ ਸਭ ਬੱਚਿਆਂ ਨੇ ਉਸ ਫੰਕਸ਼ਨ 'ਚ ਵੀ, ਯਾਨੀ ਕਿ ਮੇਰੇ ਕਹਿਣ ਦਾ ਭਾਵ ਹੈ ਵੀ ਅਦਰ ਐਕਟੀਵਿਟੀ 'ਚ ਵੀ ਹਮੇਸ਼ਾ ਅੱਗੇ ਪਹਿਲੇ ਨੰਬਰਾਂ 'ਚ ਮੱਲਾਂ ਮਾਰੀਆਂ ਨੇ।
ਜੀ।
ਔਰ ਕਿਸੇ ਵੀ ਤਰ੍ਹਾਂ ਦਾ ਫੀਲਡ 'ਚ ਇੱਥੇ ਕੋਈ ਫੰਕਸ਼ਨ, ਕੋਈ ਕੁਇਜ਼ ਕੰਪੀਟੀਸ਼ਨ ਕੋਈ ਵੀ ਹੁੰਦਾ ਤੇ ਬੱਚੇ ਹਮੇਸ਼ਾ ਵੱਧ ਚੜ੍ਹ ਕੇ ਭਾਗ ਲੈਂਦੇ ਔਰ ਹਮੇਸ਼ਾ ਸਫਲਤਾ ਵੀ ਪ੍ਰਾਪਤ ਕਰਦੇ।
ਜੀ। ਜੀ।
ਔਰ ਇਹਨਾਂ ਬੱਚਿਆਂ 'ਚ ਮੰਨ ਲਓ ਵੀ ਕੁਛ ਨਾ ਕੁਛ ਐਕਸਟਰਾ ਦੂਸਰੇ ਬੱਚਿਆਂ ਤੋਂ ਗੇਨ ਕਰਨ ਵਾਲੇ ਗਟਸ ਹੈਗੇ ਨੇ, ਜਿਹਦੇ ਲਈ ਸਭ ਤੋਂ ਪਹਿਲਾਂ ਬੱਚਾ ਖੁਦ ਜਿਹੜਾ ਮਤਲਬ ਇੰਨਾ ਐਕਟਿਵ ਹੈ, ਐਫਰਟਸ ਕਰਦਾ, ਆਲੇ ਦੁਆਲੇ ਧਿਆਨ ਰੱਖਦਾ, ਐਕਟਿਵ ਹੈ, ਪੜ੍ਹਾਈ 'ਚ ਧਿਆਨ ਹੈ।
ਜੀ।
ਸੈਕਿੰਡ ਨੰਬਰ 'ਤੇ ਉਹਨਾਂ ਦੇ ਪੇਰੈਂਟਸ, ਥਰਡ ਨੰਬਰ 'ਤੇ ਸਾਡਾ ਸਟਾਫ।
ਜੀ।
ਅਤੇ ਅਸੀਂ ਸਾਰੇ ਮਿਲ ਕੇ ਜੋ ਵੀ ਅੱਜ ਇਹ ਬੱਚਿਆਂ ਨੇ ਰਿਜ਼ਲਟ ਗੇਨ ਕੀਤਾ, ਅਸੀਂ ਉਹਨਾਂ ਸਾਰਿਆਂ ਦਾ ਮਤਲਬ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਔਰ ਬੱਚਿਆਂ ਨੂੰ ਆਪਣੇ ਤਹਿ ਦਿਲੋਂ ਸ਼ਾਬਾਸ਼ ਕਹਿੰਦੇ ਹਾਂ।
ਜੀ। ਜੀ।
ਹਾਂਜੀ, ਔਰ ਇਹ ਵੀ ਚਾਹੁੰਦੇ ਹਾਂ ਕਿ ਆਉਣ ਵਾਲੀ ਜ਼ਿੰਦਗੀ 'ਚ ਇਸ ਤਰ੍ਹਾਂ ਹੀ ਇਹ ਮੱਲਾਂ ਮਾਰਨਗੇ, ਸਾਨੂੰ ਉਮੀਦ ਵੀ ਪੱਕੀ ਹੈ।
ਜੀ।
ਹਾਂਜੀ, ਹਰ ਆਪਦੀ ਜ਼ਿੰਦਗੀ ਦੇ ਫੀਲਡ 'ਚ ਵਧੀਆ ਰਿਸਪੋਂਸ ਇਹ ਆਪਦੇ ਪੇਰੈਂਟਸ ਨੂੰ ਦੇਣਗੇ ਅਤੇ ਆਪਣੀ ਜ਼ਿੰਦਗੀ 'ਚ ਸਫਲਤਾ ਪ੍ਰਾਪਤ ਕਰਨਗੇ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ, ਧੰਨਵਾਦ।
ਸਰ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।
ਧੰਨਵਾਦ ਜੀ, ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਤੁਸੀਂ ਸ਼ਰੀਕ ਹੋਏ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦਾ।
ਤੇ ਜੀ। ਜੀ। ਜੀ।
ਹਾਂਜੀ, ਦੂਜੀ ਗੱਲ ਕਿ ਅੱਜ ਦਾ ਜਿਹੜਾ ਰਿਜ਼ਲਟ ਆ, ਇਹ ਬਹੁਤ ਹੀ ਸਾਡੇ ਲਈ ਖੁਸ਼ੀਆਂ ਭਰਿਆ ਵਾ।
ਜੀ।
ਦੇਖੋ, ਇੱਕ ਬੱਚਾ ਛੋਟਾ ਜਿਹਾ, ਜਿਵੇਂ ਮੈਡਮ ਨੇ ਪਿੱਛੇ ਦੱਸਿਆ ਕਿ ਇਹ ਨਰਸਰੀ ਤੋਂ ਸਾਡੀ ਖੁਦ ਹੀ ਪਨੀਰੀ ਆ। ਕਿਸੇ ਵੀ ਐਕਟੀਵਿਟੀ 'ਚ ਸਭ ਤੋਂ ਵੱਡਾ ਸਹਿਯੋਗ ਰਿਹਾ ਇਹਨਾਂ ਦੇ ਪੇਰੈਂਟਸ ਦਾ, ਦੂਜੇ ਨੰਬਰ 'ਤੇ ਸਾਡੇ ਸਟਾਫ ਦਾ ਅਤੇ ਨਾਲ ਬੱਚੇ ਦਾ ਤਾਂ ਹੈ ਹੀ ਹੈ।
ਜੀ। ਜੀ।
ਬੱਚਾ ਤਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਜਿਹੜੀ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੈ, ਸਕੂਲ ਦੀ ਇੱਕ ਜ਼ਿੰਮੇਵਾਰੀ ਕੀ ਹੁੰਦੀ ਹੈ, ਇਹ ਨਹੀਂ ਕਿ ਨੰਬਰ ਦਵਾ ਤੇ। ਅੱਜ ਵੀ ਇਹ ਦੋਵਾਂ ਹੱਥਾਂ ਦੀ ਤਾੜੀ ਆ, ਪੇਰੈਂਟਸ ਔਰ ਇੱਕ ਪਾਸੇ ਸਾਡਾ ਸਟਾਫ ਮੈਨੇਜਮੈਂਟ, ਦੂਜੇ ਪਾਸੇ ਪੇਰੈਂਟਸ, ਵਿਚਕਾਰ ਬੱਚਾ ਹੁੰਦਾ।
ਜੀ। ਜੀ।
ਜੇਕਰ ਦੋਵੇਂ ਬਰਾਬਰ 'ਤੇ ਸਹਿਯੋਗ ਕਰਨਗੇ ਤਾਂ ਇਹ ਪ੍ਰਾਪਤੀਆਂ ਇਵੇਂ ਹੀ ਮਿਲਣਗੀਆਂ ਜਿਵੇਂ ਅੱਜ ਮਿਲੀਆਂ।
ਜੀ।
ਇਹਨਾਂ ਦੇ ਬੱਚੇ ਅਦਰ ਐਕਟੀਵਿਟੀਜ਼ ਦੇ ਵਿੱਚ ਵੀ, ਜਿਵੇਂ ਪਿੱਛੇ ਹੁਣ ਸਾਡੇ ਸਟਾਫ ਫੰਕਸ਼ਨ ਹੋਇਆ ਜਾਂ ਸਪੋਰਟਸ ਮੀਟ ਹੋਈ, ਸਪੋਰਟਸ ਦਾ ਮੀਟ ਜਾਂ ਕਿਤੇ ਟੂਰ 'ਤੇ ਵੀ ਜਾਣਾ, ਇਹ ਬੱਚੇ ਪਹਿਲੀ ਲਿਸਟ 'ਚ ਹੁੰਦੇ ਸੀ, ਪਹਿਲੀ ਲਾਈਨ 'ਚ ਹੁੰਦੇ ਸੀ।
ਜੀ।
ਉਹ ਜਿਸ ਇਨਸਾਨ ਨੂੰ ਮਿਹਨਤ ਕਰਕੇ ਜਾਂ ਆਪਣੀ ਹਿੰਮਤ ਨਾਲ ਪਹਿਲੀ ਲਾਈਨ 'ਚ ਖਲੋਣ ਦੀ ਆਦਤ ਪੈ ਜੇ, ਉਹ ਹਮੇਸ਼ਾ ਹੀ ਕੋਸ਼ਿਸ਼ ਕਰਦਾ।
ਜੀ।
ਅਤੇ ਅਸੀਂ ਉਮੀਦ ਵੀ ਰੱਖਾਂਗੇ ਇਹਨਾਂ 'ਤੇ ਅਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਇਹ ਆਪਣੀ ਪਹਿਲੀ ਲਾਈਨ ਨਾ ਛੱਡਣ, ਨਾ ਤੋੜਨ ਅਤੇ ਪਹਿਲੀ ਲਾਈਨ ਦੇ ਵਿੱਚ ਖਲੋਣ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੋਣ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਇਹਨਾਂ ਦਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸੋ ਮੈਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਤੇ, ਔਰ ਤੁਸੀਂ ਵਧਾਈ ਦੇ ਪਾਤਰ ਹੋ ਕਿ 8 ਤੋਂ 10 ਸਾਲ ਲਗਾਤਾਰ ਤੁਸੀਂ new era school ਦੇ ਵਿੱਚ ਜਿਹੜੀ ਕਿ ਬੱਚਿਆਂ ਦੀ ਸੇਵਾ ਕੀਤੀ ਤੇ ਅੱਜ ਤੁਹਾਡੇ ਬੱਚੇ ਜਿਹੜੇ ਟੌਪ ਕਰ ਗਏ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ। ਕਿ ਹਾਂਜੀ, ਮੈਨੂੰ ਮੇਰੇ ਖਿਆਲ ਜਿੰਨੀ ਕੁ ਬੱਚਿਆਂ ਦੀ ਏਜ ਆ, ਓਨੇ ਸਾਲ ਮੈਨੂੰ ਇਹਨਾਂ ਨੂੰ ਟੀਚ ਕਰਦੇ ਹੋ ਗਏ, ਔਰ ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਇਸ ਏਰੀਏ 'ਚ ਮੇਰੇ 99 ਹਾਈਐਸਟ ਤੱਕ ਵੀ ਗਏ ਹੋਏ ਆ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਜੋ ਬੱਚੇ ਅਚੀਵ ਜੋ ਚਾਹੁੰਦੇ ਆ, ਜਿਸ ਤਰ੍ਹਾਂ ਦਾ ਵੀ ਆਪਣਾ ਮੇਰੇ ਸਬਜੈਕਟ ਨੂੰ ਲੈ ਕੇ, ਉਹਦੇ 'ਚੋਂ ਹਮੇਸ਼ਾ ਉਹਨਾਂ ਨੇ ਮੱਲਾਂ ਮਾਰੀਆਂ ਔਰ ਕੋਈ ਵੀ ਬੱਚੇ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਚਾਹੇ ਉਹ ਗਰਾਊਂਡ ਲੈਵਲ ਦਾ ਬੱਚਾ ਹੈ, ਚਾਹੇ ਉਹ ਟੋਪਰ ਹੈ, ਉਹਨੂੰ ਉਸ ਤਰ੍ਹਾਂ ਦੇ ਉਹਨਾਂ ਨੂੰ ਮਾਰਕਸ ਉਹਨਾਂ ਨੇ ਅਚੀਵ ਕੀਤੇ ਆਪਣੀ ਜ਼ਿੰਦਗੀ 'ਚ। ਔਰ ਮੈਂ ਇਸ ਚੀਜ਼ ਤੋਂ ਲੈ ਕੇ ਬਹੁਤ ਖੁਸ਼ ਹਾਂ ਕਿ ਮੈਂ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦੀ ਹਾਂ ਕਿ ਜਿਹੜਾ ਵੀ ਮੇਰੇ ਕੋਲ ਬੱਚਾ ਆਉਂਦਾ ਹੈ ਅਤੇ ਕਦੀ ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਔਰ ਉਹਨੇ ਆਪਣੀ ਜ਼ਿੰਦਗੀ 'ਚ ਕੁਛ ਨਾ ਕੁਛ ਅੱਛਾ ਅਚੀਵ ਕੀਤਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
Ma'am, ਕੀ ਕਹਿਣਾ ਚਾਹੋਗੇ ਬੱਚਿਆਂ ਬਾਰੇ?
ਮੈਂ ਭਾਜੀ ਸਿਰਫ ਇੰਨਾ ਕਹਿਣਾ ਚਾਹੂੰਗੀ ਕਿ ਸਾਨੂੰ ਸਾਡੇ ਬੱਚਿਆਂ 'ਤੇ ਮਾਣ ਆ ਕਿ ਉਹਨਾਂ ਨੇ ਸਾਡਾ ਮਾਣ ਵਧਾਇਆ। ਬਾਕੀ ਇਹਨਾਂ ਬੱਚਿਆਂ ਦੀ ਇਹ ਵੀ ਸ਼ਾਬਾਸ਼ ਹੈ ਕਿ ਟੀਚਰਸ ਨੇ ਜਿਵੇਂ ਇਹਨਾਂ ਨੂੰ ਗਾਈਡ ਕੀਤਾ, ਇਹਨਾਂ ਉਵੇਂ ਹੀ ਸਾਨੂੰ ਫੋਲੋ ਕੀਤਾ ਹੈ, ਕਿਉਂਕਿ ਇੱਕ ਟੀਚਰ ਦਾ ਫਰਜ਼ ਹੁੰਦਾ ਅਗਰ ਉਹਦੀ ਕਲਾਸ 'ਚ 30 ਬੱਚੇ ਆ ਤਾਂ ਉਹ 30 ਨੂੰ ਬਰਾਬਰ ਗਾਈਡ ਕਰਦਾ, ਪਰ ਵਿੱਚੋਂ ਕੁਝ ਬੱਚੇ ਐਵੇਂ ਦੇ ਹੁੰਦੇ ਆ ਜਿਹੜੀ ਉਸ ਟੀਚਰ ਦੀ ਗੱਲ ਨੂੰ ਲੋਹੇ 'ਤੇ ਲਕੀਰ ਮੰਨ ਲੈਂਦੇ ਆ। ਸੋ ਇਹ ਬੱਚੀਆਂ ਬਿਲਕੁਲ ਉਹਨਾਂ ਵਿੱਚੋਂ ਹੀ ਆ ਅਤੇ ਸੋ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਇਹਨਾਂ 'ਤੇ। Thank you.
ਜੀ, ਬਹੁਤ ਬਹੁਤ ਧੰਨਵਾਦ ਜੀ।
ਸਿਤਾਰੇ ਨੇ ਜੀ। ਹਾਂਜੀ।
ਜੀ।
ਇਹ ਸਿਤਾਰਿਆਂ 'ਤੇ ਸਾਨੂੰ ਬਹੁਤ ਮਾਣ ਹੈ ਜੀ।
ਜੀ ਜੀ।
ਹਮੇਸ਼ਾ ਸਿਤਾਰੇ ਹੀ ਰਹਿਣਗੇ ਜਿੱਥੇ ਵੀ ਜਾਣਗੇ।
ਜੀ ਜੀ। ਤਾਂ ਤੁਹਾਡੇ ਸਕੂਲ ਦੇ ਬੱਚਿਆਂ ਨੇ ਟੌਪ ਕੀਤਾ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਵੀ ਇਹਨਾਂ ਨੂੰ ਪੜ੍ਹਾਇਆ ਹੈ, ਜਿਹੜੇ ਬੱਚੇ ਅੱਗੇ ਆਏ ਹੈ। ਸਾਇੰਸ ਸਟਰੀਮ ਨੂੰ ਮੈਂ ਪੜ੍ਹਾਉਂਦੀ ਹਾਂ, ਮੈਂ ਆਰਟਸ ਨੂੰ ਵੀ ਪੜ੍ਹਾ ਰਹੀ ਹਾਂ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਕਿੰਨੇ ਟਾਈਮ ਤੋਂ ਪੜ੍ਹਾ ਰਹੇ ਹੋ?
ਮੈਨੂੰ ਹਜੇ 2 ਸਾਲ ਹੀ ਹੋਏ ਹੈ।
2 ਸਾਲ।
ਹਾਂਜੀ।
ਤੇ ਕਿੱਦਾਂ ਦਾ ਲੱਗਿਆ ਬੱਚਿਆਂ ਦਾ ਮਾਹੌਲ?
ਵਧੀਆ ਲੱਗਿਆ।
ਨੇਚਰ ਵਧੀਆ ਸੀ?
ਹਾਂਜੀ, ਬਹੁਤ ਵਧੀਆ ਸੀ। ਨਹੀਂ, ਕਿਸੇ ਬੱਚੇ ਦੀ ਕੋਈ ਸ਼ਿਕਾਇਤ ਨਹੀਂ ਆਈ। ਬਹੁਤ ਵਧੀਆ ਇਹਨਾਂ ਦਾ ਵਿਵਹਾਰ।
ਪੂਰੇ ਖੁਸ਼ ਹੋ, ਸੰਤੁਸ਼ਟ ਹੋ?
ਹਾਂਜੀ।
ਜੀ ਜੀ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਤੁਸੀਂ ਸੁਣਿਆ ਕਿ ਇੱਥੋਂ ਇੱਕ ਮੈਸੇਜ ਮਿਲਦਾ, ਇੱਕ ਸੁਨੇਹਾ ਮਿਲਦਾ ਵੀ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ। ਇਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਜੋ +2 ਦੇ ਵਿੱਚੋਂ ਫਸਟ ਸੈਕਿੰਡ 'ਤੇ ਜੋ ਰੈਂਕ 'ਤੇ ਕੁੜੀਆਂ ਆਈਆਂ ਔਰ ਉਹ ਇਕਲੌਤੀਆਂ ਆਪਣੇ ਮਾਂ-ਬਾਪ ਦੀਆਂ ਬੇਟੀਆਂ, ਇਕਲੌਤੀਆਂ ਫਸਟ ਔਰ ਸੈਕਿੰਡ 'ਤੇ ਜੋ +2 ਦੇ ਵਿੱਚੋਂ ਇਹ ਬੱਚੀਆਂ ਨੇ ਮੱਲਾਂ ਮਾਰੀਆਂ, ਇਹ ਇਕਲੌਤੀਆਂ ਧੀਆਂ। ਔਰ ਇਹ ਦੇਖੋ, ਇੱਥੋਂ ਇੱਕ ਮੈਸੇਜ ਹੈ, ਇੱਕ ਸੁਨੇਹਾ ਕਿ ਆਪਾਂ ਕਹਿੰਦੇ ਵੀ ਇੱਕ ਬੇਟਾ ਜ਼ਰੂਰ ਹੋਣਾ ਚਾਹੀਦਾ। ਔਰ ਇਹ ਬੇਟੀਆਂ ਨੇ ਉਹ ਦਰਸਾਤਾ ਵੀ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਗੀਆਂ। ਅੱਜ ਦੇ ਸਮੇਂ ਦੇ ਵਿੱਚ ਜੋ ਕੁੜੀਆਂ ਉਹ ਮੁੰਡਿਆਂ ਨਾਲੋਂ ਅੱਗੇ ਜਾ ਰਹੀਆਂ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਟੀਚਰ ਜੋ new era school ਦੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਔਰ ਜੋ ਬੱਚੀਆਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਇਹਨਾਂ ਦੇ ਜੋ ਮਾਂ-ਬਾਪ ਆ, ਜਿਨ੍ਹਾਂ ਨੇ ਇਹਨਾਂ ਦੀ ਪਾਲਣ ਪੋਸ਼ਣ ਕੀਤੀ ਔਰ ਟਾਈਮ ਸਿਰ ਸਕੂਲ ਭੇਜਿਆ, ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਬਹੁਤ ਬਹੁਤ ਧੰਨਵਾਦ।